ਤੇ ਇੱਕ ਵਾਰੀ ਚੈਨਲ ਸਬਸਕ੍ਰਾਈਬ ਕਰ ਦਿਓ ਇੱਕ ਵਾਰੀ।
ਸਬਸਕ੍ਰਾਈਬ ਸ਼ੱਕਰਪਾਰਾ ਕਰੋ।
ਦੇ ਉੱਤੇ ਵੀ ਕਲੱਬ ਵੱਲੋਂ ਜਿਹੜਾ ਮਰਜ਼ੀ ਸਹਿਯੋਗ ਲਗਾ ਦਿਓ। ਬਹੁਤ ਬਹੁਤ ਧੰਨਵਾਦ ਆ ਮਾਸਟਰ ਜੀ, ਸਵੇਰ ਤੋਂ ਤੁਸੀਂ ਹਾਜ਼ਰੀ ਭਰ ਰਹੇ ਹੋਗੇ। ਗਿਆਰਾਂ ਸੌ ਰੁਪਏ ਦਾ ਸਹਿਯੋਗ ਕੀਤਾ ਕਲੱਬ ਦੀ ਤਰਫ ਤੋਂ ਮੈਂ ਸਨਮਾਨ ਕੀਤਾ ਹੈ। ਰਿਸ਼ਪਾਲ ਬਾਈ, ਇੱਕ ਯਾਦਗਾਰੀ ਤਸਵੀਰ ਮਾਸਟਰ ਗਮਦੂਰ ਸਿੰਘ ਜੀ ਹੋਰਾਂ ਨਾਲ। ਜਿਹੜੇ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਜਿਹੜੇ ਖੇਡ ਮੈਦਾਨ ਦੇ ਲਾਗੇ ਆ ਜਾਓ ਜਲਦੀ ਨਾਲ। ਜਗ੍ਹਾ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਹੈਪੀ ਬਰਾੜ ਵੱਲੋਂ। ਸਵਾਗਤ ਹੈ ਨਵੇਂ ਬਲੌਗ ਵਿੱਚ। ਲਾਈਕ ਸ਼ੇਅਰ ਕਮੈਂਟ ਪਹਿਲੀਆਂ ਚ ਕਰਦਿਆ ਕਰੋ। ਨਵੇਂ ਜੁੜੇ ਜੋ ਵੀਰ ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੀ।
ਆਏ ਆਏ ਕਰਦੇ।
ਕਿੰਨੇ ਟਾਈਮ ਬਾਅਦ ਹੁਣ ਤਾਂ ਵੈਸੇ ਮਿਲਿਆ ਤਾਂ ਸੀ ਪਿਛਲੇ ਐਤਵਾਰ, ਅੱਜ ਆ ਗੱਗੂ ਐਤਵਾਰ ਦੀ ਵਾਰੀ ਲਾ ਕੇ ਆਇਆ ਆਪਦੀ।
ਚਾਹ ਪੀ ਲਈ, ਚਾਹ ਪੀ ਲਓ ਚਾਹ।
ਹਾਂ ਚਾਹ ਉਹਦੇ ਮੈਂ ਪਾਣੀ ਲਾ ਕੇ ਅੱਜ ਗੱਗੂ ਸਾਰਾ ਲੱਗ ਗਿਆ। ਗੱਗੂ ਪਾਣੀ ਓਏ, ਚਲ ਵਧੀਆ ਹੋ ਗਿਆ।
ਹਾਂ, ਲੱਗ ਗਿਆ ਤਿੰਨ ਕਿੱਲੇ ਭਰ ਕੇ।
ਤਿੰਨ ਕਿੱਲ
ਟਾਈਮ ਬਚ ਗਿਆ ਸੀ, ਚਾਰ ਪੰਜ ਮਿੰਟਾਂ ਬਚ ਗਏ ਸੀ।
ਪੰਜ ਮਿੰਟ ਮੈਂ ਵੜਾ ਤੇ ਉਹਦੇ ਨਿੱਕੇ ਨੂੰ
ਅੱਜ ਆ ਇਹਨਾਂ ਨੇ ਵੱਡਿਆ ਸਟਾਰ ਨੇ ਵੱਡਿਆ ਪਾਣੀ।
ਸਟਾਰ ਨੇ ਲਾਉ।
ਹੂੰ।
ਠੀਕ ਹੈ ਜੀ। ਇਹ ਆ ਗੱਗੂ ਬਰਾੜ, ਸਾਰੇ ਜਾਣਦੇ ਨੇ, ਪੂਰਾ ਨਾਂ ਚੱਲਦਾ ਮੁੰਡੇ ਦਾ।
ਧੁੰਮਾ ਪਾਉਂਦਾ ਬਲੌਗਾਂ ਤੇ ਹੈਂ।
ਹਾਂ ਕਰਦੇ ਗੱਗੂ ਸਵਾਗਤ ਸਾਰਿਆਂ ਦਾ।
ਸਵਾਗਤ ਹੈ ਸਾਰਿਆਂ ਇੱਕ ਵਾਰ ਫਿਰ ਨਵੇਂ ਵਲੌਗ 'ਚ ਜੀ।
ਸਬਸਕ੍ਰਾਈਬਰ ਕਹਦੇ ਯਾਰ, ਸਬਸਕ੍ਰਾਈਬ
ਤੇ ਇੱਕ ਵਾਰੀ ਚੈਨਲ ਸਬਸਕ੍ਰਾਈਬ ਕਰ ਦਿਓ ਇੱਕ ਵਾਰੀ।
ਸ਼ੱਕਰਪਾਰਾ ਕਰੋ।
ਤੇ ਹੋਰ ਇੱਕ ਵਾਰ ਚੈਨਲ ਦੇ ਨਾਲ ਜੁੜੇ ਰਹੋ ਸਾਰੇ ਜਣੇ ਤੇ ਦੇਖਦੇ ਨਵੇਂ ਨਵੇਂ ਬਲੌਗ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੇ।
ਹਾਂਜੀ, ਜੁੜੇ ਰਹੋ ਚੈਨਲ ਦੇ ਨਾਲ, ਦਿਖਾਉਨੇ ਆ। ਹਾਂ ਗਾਣੇ ਵੀ ਗਾਉਂਦਾ ਕਹਿੰਦੇ ਜੀ ਇਹ ਕਈ ਵਾਰੀ ਮਾਨਕ ਚਮਕੀਲਾ ਨਾ ਵੀ।
ਇਹ ਗਾਣੇ ਹੀ ਗਾਉਂਦਾ ਹੈ। ਚੱਕ ਨਾ ਫੱਟੇ ਕਦੇ ਚਮਕੀਲੇ ਦੇ ਕਦੇ ਮਾਨਕ ਦੇ ਜੀ।
ਹਾਂਜੀ, ਤੇ ਅੱਜ ਦੀ ਤਿਆਰੀ ਤੁਸੀਂ ਆਖਦੇ ਹੋਗੇ ਹੈਪੀ ਤਾਂ ਤਿਆਰ ਹੋਇਆ ਫਿਰਦਾ। ਮੈਂ ਚੱਲਿਆ ਜੀ ਸੌਰੀ, ਕਿਉਂ ਛੁੱਟੀ ਸੀ ਵੈਸੇ, ਹੱਥ ਨੂੰ ਮੁੜਿਆ ਆਉਂਦੇ ਹੁੰਦੇ ਆ। ਸਹਿਜ ਤਾਜ ਨੂੰ ਚੱਲ ਮਿਲਿਆ ਲਿਆਵਾਂਗੇ।
ਕਹਿੰਦਾ ਵੀ ਰੱਖਦਾ ਪਾਉਂਦਾ ਐਤਵਾਰ ਤੇ ਕਹਿੰਦਾ ਗੇੜਾ ਮਰਾਉਣਾ ਵੀ ਰੱਖਦਾ।
ਹਾਂਜੀ, ਸਹਿਜ ਤਾਜ ਨੂੰ ਨਾਨਕੀ ਲੈ ਕੇ ਚੱਲਦੇ ਆ। ਸਹਿਜ ਤਾਜ ਕਿੱਧਰ ਗਏ? ਉੱਧਰ ਹੀ ਆ ਓਏ। ਚਲੋ ਸੱਦੋ ਫਿਰ ਚੱਲ ਗਏ, ਲੇਟ ਹੋਈ ਜਾਂਦੇ ਆ। ਚਾਹ ਪੀ ਲੈਂਦੇ ਆ। ਉਹ ਚੇਤੇ ਹੀ ਗਏ ਮੈਂ ਤਾਂ ਜੀ ਕੱਲ ਫੌੜਾ ਠੀਕ ਕਰਾ ਕੇ ਲਿਆ ਸੀ, ਗੱਡੀ 'ਚ ਹੀ ਪਿਆ, ਭੁੱਲ ਗਏ ਲਾਉਣਾ। ਮਾਤਾ ਹੈ ਓਏ, ਫੌੜਾ ਹੀ ਸੌਰੀ ਵਗ ਲੈ ਕੇ ਵਗ ਜਾਂਦਾ ਵਿੱਚ ਹੀ ਪਿਆ ਸੀ ਗੱਡੀ ਦੇ, ਮੈਂ ਭੁੱਲ ਗਈ ਕੱਢਣੋਂ। ਕਰਾ ਲਿਆਂਦਾ ਸੈੱਟ। ਉਹ ਰੋੜੀ ਟੁੱਟਿਆ ਰਹਿੰਦੇ, ਮੈਂ ਕਿਹਾ ਚੱਲ ਨਵਾਂ ਲਾਓ ਪੱਤਰਾ ਜਾ। ਡੇਢ ਸੌ ਹੀ ਲੈ ਲਿਆ। ਮੂਰਤ ਕਰੀਏ ਫੌੜੇ ਦੀ। ਨਹੀਂ ਸੈੱਟ ਆ।
ਸਹਿਜ ਆਓ ਚੱਲੀਏ ਦੋਨੇ, ਆਜੋ ਮਿੰਟੋ ਮਿੰਟ। ਪਾਓ ਉਹਦੀ ਬੂਟ ਬਾਟ ਜੀ, ਆਜੋ। ਬੰਦ ਕਰੋ ਟੀਵੀ, ਸੁੱਚ ਬੰਦ ਕਰ ਦੋ ਬੇਟੇ, ਸਵਿੱਚ ਬੰਦ ਕਰ ਦੇ ਉੱਥੋਂ।
ਚਟਨੀ ਦੀ ਰੋਟੀ ਡੈਡੀ, ਚਟਨੀ ਦੀ ਰੋਟੀ
ਚਟਨੀ ਰੋਟੀ ਹੁਣ ਯਾਦ ਆ ਗਈ ਤੇਰੇ, ਪਹਿਲਾਂ ਉੱਠਦੀ ਨਹੀਂ, ਇੱਥੇ ਹੀ ਬੈਠ ਰਹੇ ਨੇ।
ਨਾ ਭੁੱਖ ਲੱਗੀ ਵੀ ਪਈ ਆ।
ਕੋਈ ਨਹੀਂ, ਆ ਫਿਰ ਚੱਲ ਉੱਥੇ ਜਾ ਕੇ ਖਾਵਾਂਗੇ, ਉੱਥੇ ਖਾਵਾਂਗੇ, ਉੱਥੇ ਖਾਵਾਂਗੇ,
ਤੇ ਹੁਣ ਹੁਣੇ ਖਾਵਾਂਗੇ,
ਹੁਣੀ ਖਾਵਾਂਗੇ,
ਖਾ ਕੇ ਹੀ ਆਵਾਂਗੇ।
ਖਾ ਕੇ ਜਾਵਾਂਗੇ।
ਭੁੱਖ ਲੱਗੀ ਪਈ ਆ। ਹਲੇ ਵੀ ਉਹੀ ਟਾਈਮ ਪਿਆ ਹੈਗਾ,
ਨਹੀਂ ਉਹ ਤਾਂ ਹੋਆ, ਤੂੰ ਰੋਟੀ ਖਾ,
ਹਲੇ ਵੀ ਉਹੀ ਟਾਈਮ ਪਿਆ ਹੈਗਾ, ਹਲੇ ਵੀ।
ਰੋਟੀ ਨਹੀਂ ਹੁਣ ਚੱਲਦੇ ਆਪਾਂ, ਰੋਟੀ ਉੱਥੇ ਜਾ ਖਾਵਾਂਗੇ।
ਮੈਂ ਬੈਠ ਕੇ ਹੀ ਕਰੂੰਗਾ। ਕੌਣ ਸੀ ਪਾਊਗਾ ਟੋਪੀ?
ਚਾਹ ਪੀ ਲੈ ਹੁਣ ਤਾਂ।
ਕੌਣ ਸੀ ਪਾਏਂਗੇ?
ਚਾਹੇ ਤੂੰ ਪੀਂਗਾ ਚਾਹ?
ਆਹ
ਆ ਤਾਂ ਜਮਾ ਕਿਹਦੀ ਗੋਲੀ ਲੱਗਦੀ ਹੈ?
ਕਿਹਦੀ ਕੁੜੀ ਲੈ ਬੇਅੰਤਾ ਦੇ ਤਾਜ ਸਹਿਜ ਨਾਂ ਤਾਂ ਲਿਖੇ ਹੋਏ ਨੇ।
ਅਰੇ ਹੋ ਸਹੀ।
ਗੱਗੂ ਚੱਲ ਗਏ ਟੂਰਨਾਮੈਂਟ ਤੇ ਛੱਡ ਜਾਂਗੇ ਜਾਂਦੇ। ਵੇਖੇਂਗਾ ਅੱਜ ਕਬੱਡੀ? ਐ ਨਹੀਂ ਪਤਾ ਗੱਗੂ ਰੇਡਾਂ ਹੀ ਪਾ ਦੇ। ਰੇ ਹੁਣ ਕੀ ਸਿੱਟੇਗਾ ਇੱਧਰ? ਬੋਲ ਯਾਰ ਕੁਛ ਆਖਣੇ ਬੋਲਦਾ ਨਹੀਂ, ਇਹਦਾ ਹੁਸ਼ਿਆਰੀ ਕਰਦਾ।
ਰੇ ਪਾ ਕੇ ਉਧਰ
ਕੋਲੇ ਵਾਲੇ ਰੇਹ ਪਾ ਕੇ ਆਉਣੀ ਆ।
ਫੇਰ ਸਰਗੁਣ ਵੜਦਾ ਗੇੜਾ ਲਾ ਕੇ ਆਊਗਾ ਵੜਦਾ, ਗੇੜਾ ਲਾ ਕੇ ਵੜਦਾ।
ਤਾਜ ਚੱਕੀ ਪੁੱਤ ਸਹਿਜ ਨਾ ਉਹ ਤੰਗ ਨਾ ਕਰ ਵੀਰ ਨੂੰ। ਚੱਲ ਚੱਲ ਗਿਆ, ਆਜੋ ਆਜੋ, ਮੈਂ ਵੀ ਲਾਉਣਾ।
ਚਲ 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 ਚਲ।
ਬਾਏ ਬਾਏ।
ਚੰਗਾ ਵਾਂ ਚੱਲਦੇ।
ਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ। ਚੱਲਦੇ ਆਂ ਜੀ ਆਪਾਂ। ਤਾਕੀ ਵਧੀਆ ਚੜ ਲਈ ਪੁੱਤਰ?
ਰੁਕੋ, ਮੈਂ ਦੇਖਾਂ।
ਉਧਰ ਹੀ ਪਰਲੀ ਬੇਟੇ।
ਮੇਰੀ ਨਹੀਂ ਜੜੀ।
ਇਧਰਲੀ ਤਾਂ ਲੱਗੀ ਆ।
ਸੀਸਾ ਠੀਕ ਕਰਨਾ ਸਾਈਡ।
ਅਰੇ
ਆ ਰਜਾਈਆਂ ਰਜਾਈਆਂ ਇਹ ਤਾਂ ਉਹੀ ਹੁੰਦੇ ਆ, ਕਿਹੜੇ ਰਜਾਈਆਂ।
ਪਾਰਾ ਲੈਤੀ ਆ।
ਕੰਮੇ ਭੂਆ ਦਾ ਘਰ ਇੱਧਰ ਨੀਗਾ,
ਕਿੱਧਰ ਆ ਬੂਆ? ਕੰਮੇ ਬੂਆ ਦਾ ਘਰ।
ਕਿੱਧਰ ਕੰਬੋ?
ਇੱਧਰ ਆਂਟੀ ਆਈ ਜਾਂਦੇ।
ਆਪਕੀ ਯਾਤਰਾ ਮੰਗਲਮ ਹੋਏ ਹੋਏ।
ਮੰਗਲ ਮੈਂ ਹੋ ਕਿਰਪਿਆ ਪੁੰਨਿਆ ਪਧਾਰੇ। ਦੇਖ ਕਿੰਨਾ ਸੋਹਣਾ ਗੇਟ ਲੱਗ ਗਿਆ ਆਪਣੇ ਸਟੇਡੀਅਮ ਗ੍ਰਿਡ।
ਅੱਜ ਆਪਣੇ ਉਹ ਗ੍ਰੈਡ ਵੀ ਬਣ ਗਿਆ ਨਾ, ਸਟੇਡੀਅਮ ਗ੍ਰੈਡ।
ਮੇਰੇ ਵਾਲ ਥੋੜੇ ਠੀਕ ਜਿਹੇ ਨਹੀਂ ਲੱਗਦੇ।
ਇਹਦਾ ਬਾਲਾਂ ਦਾ ਕੀ ਧਿਆਨ ਆ?
ਬਾਲਾਂ 'ਚ ਟੈਨਸ਼ਨ ਪੈ ਰਹੀ ਏ ਤੇ ਬਾਲ ਠੀਕ ਆ ਵਧੀਆ। ਉਹ ਸੀਸਾ ਨਾ ਦੇਖ।
ਇੱਥੇ ਦੇਖ,
ਉਹ ਸੌਰੀ ਤਾਂ ਮੈਂ ਜਾਨਾ, ਤੂੰ ਮੇਰੇ ਸੌਰੀ ਜਾਣਾ ਕਿ।
ਹਾਂ,
ਇੱਥੇ ਦੇਖ,
ਸਟੇਡੀਅਮ ਬਣ ਗਿਆ, ਗ੍ਰੈਡ ਬਣ ਗਿਆ।
ਸਟੇਡੀਅਮ 'ਚ ਇੱਥੇ ਸਟੇਡੀਅਮ ਬਣਾਇਆ ਹੈਗਾ, ਖੇਡਣ ਆਇਆ ਕਰੇਗਾ ਵੱਡਾ ਹੋ ਕੇ?
ਕਿੱਥੇ?
ਉਹ ਸੀ ਆ ਦੇ ਬਾਹਲੀ ਦੂਰ ਬਣਾਤਾ ਹਨਾ ਪਿੰਡ ਤੋਂ।
ਸਟੇਡੀਅਮ ਤਾਂ ਹੋਰ ਆਈ
ਹਨਾ ਸਟੇਡੀਅਮ ਉੱਥੇ ਜੀ ਠੀਕ ਸੀਗੇ ਸਕੂਲ ਕੋਲ ਹੀ ਕਿ ਨਹੀਂ?
ਗ੍ਰੈਡ ਬਣ ਗਿਆ ਤਾਂ ਦੇਖ ਲਾਈਟਾਂ ਚ।
ਆ ਦੇਖ ਲਓ, ਆਪਣੇ ਪਿੰਡ ਹੁਣ ਬਿਜਲੀ ਚਾਲੂ ਕੱਲ ਨੂੰ ਹੋ ਜੂਗੀ ਛੱਬੀ ਜਨਵਰੀ ਨੂੰ।
ਪਾਪਾ, ਮੰਮਾ ਦਾ ਸਕੂਲ ਹੁੰਦਾ, ਮੰਮਾ ਦਾ ਸਕੂਲ ਸਕੂਲ ਕੋਲੇ ਹੁੰਦਾ ਤਾਂ ਫਿਰ।
ਇੱਧਰ ਦੇਖੀ ਆ ਬਿਜਲੀ ਘਰ ਗ੍ਰੈਡ ਦੇਖ ਲੈ ਹੈ।
ਕੇਵੀ ਤੇਤੀ ਕੇ ਵੀ ਬਣ ਗਿਆ। ਪਹਿਲਾਂ ਤੇਤੀ ਕੇ ਰੋ ਪਹਿਲਾਂ ਰੋੜੀ ਤੋਂ ਕਿੰਨੇ ਪਿੰਡ ਹੁੰਦੇ, ਉਹ ਤੇਤੀ ਕੇ ਵੀ ਸੀ, ਹੁਣ ਕੱਲੇ ਪਿੰਡ ਨੂੰ ਹੋ ਗਿਆ।
ਕੱਲ ਨੂੰ ਚਾਲੂ ਹੋਊਗੀ, ਕੱਲ ਨੂੰ ਹੋਊਗੀ ਨਾ?
ਵਧੀਆ ਲਾਈਟ ਫੁੱਲ ਰਹੂ।
ਹਾਂ, ਕੱਲ ਨੂੰ ਚੱਲੂ।
ਪਤਾ ਨਹੀਂ ਉਹ ਉਦਘਾਟਨ ਜਿਹੜਾ ਕਰ ਗਏ ਉਹਦੇ।
ਕੱਲ ਨੂੰ ਕਹਿੰਦੇ ਛੱਬੀ ਜਨਵਰੀ ਨੂੰ ਚਾਚਾ ਕਹੀ ਜਾਂਦੇ ਸੀਗੇ।
ਚੱਲ ਵਧੀਆ ਫਿਰ ਤਾਂ।
ਦਿਨਾਂ ਨੂੰ ਫੇਰ ਲੁੱਟਿਆ ਜੀ।
ਅਰੇ ਸਗੇ
ਹਾਂਜੀ, ਆਪਾਂ ਪਹੁੰਚ ਗਏ ਪਿੰਡ ਫੱਗੂ, ਪੰਜਾਬ ਅੱਡਾ। ਇੱਥੇ ਨਾਲ ਹੀ ਪੰਜਾਬ ਅੱਡਾ ਮੇਨ ਰੋਡ ਆ, ਕਾਲਿਆਂ ਵਾਲੀ ਡੱਬ ਵਾਲਾ।
ਦੇਖੋ ਕੋਡ ਲਾਤਾ, ਦੇਖੋ ਕੋਡ ਲਾ ਲਓ ਮੈਂ।
ਰਿਸ਼ਤੇਦਾਰ ਆਈ ਜਾਂਦੇ, ਆਪਾਂ ਵੇਟ ਕਰਦੇ ਆ ਉਹਨਾਂ ਦੀ, ਲੈ ਕੇ ਜਾਣਾ ਨਾਲ ਹੀ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਚੜਾਉਣੇ ਰਿਸ਼ਤੇਦਾਰਾਂ ਨੂੰ।
ਬੱਸ ਕਿਉਂ ਖੜੀ ਹੈ ਚਾਚਾ?
ਤਾਜ ਹੀ ਨਹੀਂ ਟਿਕਦਾ, ਤਾਜ ਬਾਲ ਹੀ ਬਾਲ ਕਰੀ ਜਾਂਦਾ।
ਡੈਡੀ, ਡੈਡੀ ਬੱਸ,
ਬਾਲ ਸੈੱਟ ਤੇਰੇ ਹੁਣ ਕੋਟ ਕੋਲਾ ਤਾਂ ਓਏ।
ਡੈਡੀ ਗੇਮ ਬੱਸ ਕਿਉਂ ਖੜੀ ਹੈ ਉੱਥੇ?
ਹਾਂ, ਬੱਸ ਲੈ ਕੇ ਜਾਂਦੀ ਸਵਾਰੀਆਂ ਪੁੱਤ, ਖੜੀ ਆ, ਜੇ ਟਾਈਮ ਨਹੀਂ ਹੋਇਆ ਤੇ ਲੱਗ ਜੂ ਇੱਧਰ।
ਸੋ ਗੇਮ
ਹੂੰ ਇਹ ਆ ਫੱਗੂ ਦੀ ਦਾਣਾ ਮੰਡੀ ਹੈ ਨਾ। ਉਹ ਕੀ ਆ ਗਈ ਉਹ ਰੋਡਵੇਜ ਦੀ ਲਾਰੀ ਦਾ। ਇਹ ਰੋਡ ਨਹੀਂ ਹੈ ਚੱਲ ਬਸ। ਆਪਾਂ ਚੱਲ ਪਏ ਵਾਪਸ ਪਿੰਡ ਜੀ। ਤੇ ਸੀ ਆਪਾਂ ਕਲਿੱਪਾਂ ਤਾਂ ਨਹੀਂ ਲੈ ਸਕੇ, ਟਾਈਮ ਜੀ ਨਹੀਂ ਲੱਗਿਆ ਇਸ ਇਦਾਂ ਦਾ ਮਾਹੌਲ ਜਾ। ਤੇ ਬਸ ਘਰੇ ਚੱਲਦੇ ਹੁਣ ਆਪਾਂ, ਨੀਰਾ ਪਾਵਾਂਗੇ ਪਸ਼ੂਆਂ ਨੂੰ ਜਾ ਕੇ।
ਦੋ ਦਿਖਾ ਦੇ, ਦੋ ਦਿਖਾ ਹੈਲੀ
ਸਹਿਜ ਕਹਿੰਦੇ ਮੈਂ ਪੀਜ਼ਾ ਖਾਣਾ। ਇਹ ਜਵਾਕ ਜੇ ਖਾਣ ਪੀਣ ਨੂੰ ਦੇਖ। ਅੱਡਾ ਲੈ ਲਈ, ਅੱਠ ਵਾਲਾ ਲੈ ਲਈ, ਚਾਰ ਦੇ ਹਾਂ ਹੋਰ ਦੋ ਕਰਨੇ ਆ ਤੂੰ ਚਾਰ ਚਾਰ ਵਾਲੇ ਤੇ ਹੋਰ
ਪੀਜ਼ੇ ਲੈਣੇ ਪੀਜ਼ੇ ਕੀ ਨਹੀਂ ਖਾਧਾ ਜਾਣਾ।
ਕੱਲੇ ਆ ਬਾਈ ਕਿ ਚਾਹੁੰਦੇ ਨਹੀਂ
ਲਾ ਪਹਿਲਾਂ ਲਾ ਰੱਖਿਆ ਆਰਡਰ।
ਨਾ ਆਰਡਰ ਤਾਂ ਕੌਣ ਲਾ ਕਹਿਣਾ ਸੀ ਪਹਿਲਾਂ ਮੈਂ ਫੋਨ ਕਰ ਦਿੰਦੇ ਜੇ ਕਹਿੰਦੀ ਫੋਨ ਤੇ ਕਹੇ ਦੱਸੀ ਨਹੀਂ।
ਫੋਨ ਤੇ ਕਹਿ ਦਿਆ ਕਰੋ।
ਮੈਂ ਕਿਹਾ ਚੱਲ ਚਾਰ ਪੀਸਾਂ ਵਾਲਾ
ਚਾਰ ਪੀਸ ਵਾਲਾ ਕਰਨਾ, ਛੇ ਪੀਸ ਵਾਲਾ, ਚੀਜ਼ ਵਾਲਾ ਕਿ ਕਰੀਮ ਵਾਲਾ?
ਚਾਰ ਚੀਜ਼
ਚੀਜ਼ ਵਾਲਾ, ਸਵੀਟ ਕੋਰਨ ਵਾਲਾ ਕਿ ਗੰਢੇ ਵਾਲਾ ਕਿ ਸ਼ਿਮਲਾ ਮਿਰਚ ਵਾਲਾ ਕਿ ਟਮਾਟਰ ਵਾਲਾ?
ਦੱਸ ਦੱਸ ਦੇ
ਇਹ ਸਾਰਾ ਮਿਕਸ ਹੈ, ਮਿਕਸ ਕਰ ਦਈਏ ਜੀ।
ਮਿਰਚ
ਕੋਰਨ ਫਿਕਸ ਕਰ ਦਈਏ ਜੀ। ਓਨਲੀ ਕੈਪਸੀਕਮ ਤੇ ਸਵੀਟ ਕੋਰਨ ਪਏ ਜੀ ਉਸ 'ਚ। ਜੀ ਕੋਰਨ ਵਾਲਾ ਕਰ ਦਈਏ ਕਿ ਟਮਾਟਰ ਵਾਲਾ ਕਰ ਦਈਏ?
ਟਮਾਟਰ ਵਾਲਾ।
ਟਮਾਟਰ ਵਾਲਾ ਕਰ ਦਈਏ।
ਆ ਫੜਾ ਦੇ ਰੁਪਈਏ ਬਾਈ ਨੂੰ ਪਤਾ।
ਦੇਖ ਲਓ।
ਖਾਣੇ ਪੈਕ ਕਰਨਾ ਜੀ?
ਪੈਕ ਕਰ ਦੋ। ਕਿੰਨਾ ਟਾਈਮ ਲੱਗੂਗਾ? ਬਹਿ ਜਾ, ਜਾ ਰੁਪਈਏ ਫੜਾ
ਦੋ ਸੌ ਪੱਚੀ ਸੱਚ, ਦੋ ਸੌ ਪੱਚੀ ਸੱਚ।
ਹੈਂ ਤਾਂ ਸੱਚ ਹੁਣ ਤੇਰੇ ਯਾਦ ਆ ਗਈ ਦੱਸ ਦਿੱਤੇ ਬਾਈ ਫਿਰ ਵੀ ਦੇ ਦਿੰਦਾ। ਲੈ ਫੜ, ਬਹਿ ਜਾ।
ਆਪਣਾ
ਟਰਾਈ ਕਰਨੀ ਹੈ ਜੀ।
ਇਹ ਆਪਣਾ ਆ ਗਿਆ ਵੀ ਆ, ਫੜ ਲਾ, ਆ ਜਾ ਫੜ ਲਾ।
ਆ ਲਓ ਜੀ। ਮੋਹਿਤ ਦੋ ਅੱਸੀ ਅੱਸੀ ਵਾਲੇ ਰੈਗੂਲਰ ਪੀਜ਼ੇ ਲਈ ਮੇਰਾ ਜਰਾ ਜੀ।
ਹਾਂ, ਫਿਰ ਦੋ ਕੱਢਣੀਆਂ ਪੈਣੀ, ਇੱਕ ਤਾਂ ਇੱਕ ਹੀ ਇਹਦੇ ਕੋਲ ਹੈ ਨਹੀਂ, ਦੋ ਪੁੱਛ ਲਾ ਬਾਈ ਨੂੰ। ਆ ਫਰੂਟੀ ਜੀ ਕੱਢਦੀ ਇੱਕ ਹੈਗੀ ਆ ਰੋਜ਼। ਅੱਛਾ ਕਿ ਤਾਜ ਬਿਲਕੀ ਜਾਊ ਫਿਰ। ਕੱਢ ਲਾ ਚੰਗਾ, ਚੋਰ ਕੋ ਰੱਖ ਲਿਆ ਉਹਦੇ ਹੈਂ।
ਮੈਂ ਚਲਾਉਂਦੀ ਨਹੀਂ ਸੀ, ਫਰਿੱਜ ਬੰਦ ਹੀ ਰੱਖਦਾ।
ਅੱਜ ਪਾ ਲਾ ਲਕੋ ਆ ਫੜੇ ਉਰੇ।
ਠੀਕ ਹੈ ਜੀ।
ਚਲੋ।
ਰਾਮ ਰਾਮ ਦੇਖੀ ਜਾਂਦੇ ਆਂਗੇ।
ਹੈਂ, ਦੇਖੀ ਜਾਂਦੇ ਯਾਰ, ਟਾਈਮ ਲੱਗ ਗਿਆ ਯਾਰ ਤਾਂ।
ਚੱਲੇ ਇੰਨੀ ਜਲਦੀ ਲੈ, ਦੋ ਮਿੰਟ ਦਾ ਹੋਏ ਸੀ।
ਹੁੰਦਾ ਕਿੱਥੋਂ ਦਸ ਬਾਰਾਂ ਮਿੰਟ ਹੋ ਗਏ ਬੈਠੇ ਨੂੰ।
ਦੋ ਮਿੰਟ ਤਾਂ ਹੋਏ ਸੀਗੇ, ਦੋ ਮਿੰਟ ਹੀ ਹੋਏ।
ਤਾਜ ਅੱਗੇ ਆ ਜਾ ਓਏ ਮੇਰੇ ਕੋਲੇ।
ਜਾ ਡੈਡੀ ਕੋਲ ਜਾ ਬੈਠ, ਮੈਨੂੰ ਫੜਾ ਦੇ, ਗਰਮ ਹੈ।
ਏ ਮੰਮੀ, ਮੰਮੀ ਨੂੰ ਬੁਲਾ ਦੇ ਮੰਮੀ।
ਕਾਸ ਨੂੰ
ਜੇ ਅਸੀਂ ਆਉਣੇ ਹੁੰਦੇ ਆ ਭਾਗੜਾ ਨਹਿਰ ਦੇ ਪਾਣੀ ਨੂੰ ਪਤਾ ਨਹੀਂ ਕੀ ਹੋ ਰਿਹਾ ਹੈਗਾ, ਆ ਗਾਰਾ ਜਿਹਾ ਲੱਗਦਾ ਹੈਗਾ, ਪਤਾ ਨਹੀਂ ਕੀ ਹੋ ਰਿਹਾ। ਜਿਉਂ ਅਸੀਂ ਵੈਨ ਚ ਆਉਂਦੇ ਤੇ ਜਾਂਦੇ ਹੁੰਦੇ ਆ।
ਅੱਛਾ, ਉਹਦਾ ਹੋ ਜਾਂਦਾ ਹੁੰਦਾ ਕਈ ਵਾਰ, ਮੀਂਹਾਂ ਮੂੰਹਾਂ ਦਾ ਪਾਣੀ ਪੈ ਜਾਂਦਾ ਕਈ ਵਾਰੀ, ਕਸਮੈਲਾ ਜਿਹਾ ਹੋ ਜਾਂਦਾ।
ਓਏ ਬਾਹਰ ਹੀ ਖੋਲ ਦੇ ਯਾਰ ਤੂੰ।
ਮੈਂ ਉਹ ਨਾ ਚਾਚਾ ਗੇਟ ਖੋਲਦਾ।
ਚੱਲ ਖੋਲ ਲੈਂਦੇ ਉਹਨੂੰ, ਖੋਲ ਲੈਂਦੇ, ਤੇਰੇ ਤੱਕ ਹੀ ਨਹੀਂ ਖੁੱਲਦੀ, ਰੌਲਾ ਪਾਊਗਾ ਖੋਲਨੇ।
ਹੌਲੀ ਹੌਲੀ ਖੋਲ ਲੈ ਪੁੱਤ।
ਅੱਗੇ ਜਾਣਾ।
ਖੋਲ ਤਾਂ ਲਊਗਾ ਕਿ ਨਾ? ਖੜ ਜਾ ਖੜ ਜਾ ਖੜ ਜਾ, ਹਜੇ ਨਾ ਕਰ।
ਕੋਈ ਨਹੀਂ ਕੋਈ ਨਹੀਂ, ਖੋਲ ਤਾਂ ਖੋਲ ਤਾਂ ਖੋਲ।
ਅੱਗੇ ਜਾਣੀ ਆ, ਅੱਗੋਂ ਦੀ ਟੱਪਿਆ। ਅੱਛਾ,
ਹਾਂਜੀ, ਆਪਾਂ ਘਰੇ ਪਹੁੰਚ ਗਏ ਹੁਣ। ਸਹਿਜ ਖਾਊ ਪੀਜ਼ਾ ਤੇ ਮੈਂ ਪਾਉ ਨੀਰਾ।
ਪੀਜ਼ਾ ਕਿੱਥੇ ਹੈ?
ਮੈਂ ਮੱਝਾਂ ਨੂੰ ਖਵਾਊਂ ਪੀਜ਼ਾ, ਸਹਿਜ ਆਪ ਖਾਊ। ਸਹਿਜ, ਮੈਂ ਮੱਝਾਂ ਵਾਸਤੇ ਪੀਜ਼ਾ ਬਣਾਉਣਾ, ਤੂੰ ਖਾ ਪੀਜ਼ਾ।
ਮੈਂ ਖਾਣੀ ਹੈਗੀ, ਤੁਸੀਂ ਆਪਦੀਆਂ ਮੱਝਾਂ ਵਾਸਤੇ ਬਣਾਓ।
ਹੂੰ
ਮੈਂ ਖਾਣੀ ਹੈਗੀ, ਤੁਸੀਂ ਆਪਦੀਆਂ ਮੱਝਾਂ ਵਾਸਤੇ ਪਾਓ ਬਣਾਓ।
ਪੀਜ਼ਾ ਲਾਓ।
ਹੁਣ ਤਾਂ ਆਪਾਂ ਐਤਕੀ ਕਈ ਮਹੀਨਿਆਂ ਬਾਅਦ ਲੈਤਾ ਪੀਜ਼ਾ, ਕਈ ਮਹੀਨਿਆਂ ਬਾਅਦ ਸਹਿਜ ਦੇ ਜਿੱਦ ਕਰਨ ਤੇ ਲੈਤਾ ਸਮਾਲ ਪੀਜ਼ਾ। ਠੀਕ ਹੈ, ਤੇ ਨਾਲ ਕੀ ਲਿਆਈਏ ਸਹਿਜ? ਦੇਖਾਂ ਦੇਖਾਂ ਕੀ ਲਿਆਈਏ।
ਖੜਾ ਦੇ, ਖੜਾ ਹੋ ਕੇ।
ਸਲਾਈਸ।
ਹਾਂਜੀ, ਆਪਾਂ ਚੱਲਦੇ ਹੁਣ ਜੀ ਸਕੂਲ 'ਚ, ਟੂਰਨਾਮੈਂਟ ਚੱਲੀ ਜਾਂਦੇ ਆ। ਕੱਲ੍ਹ ਦਾ ਤਾਂ ਆਪਾਂ ਤੋਂ ਨਹੀਂ ਜਾਏਗਾ, ਟਾਈਮ ਹੀ ਨਹੀਂ ਲੱਗਿਆ, ਤੇ ਅੱਜ ਹੁਣ ਦੇਖਦੇ ਆ, ਸਾਂਝਾ ਕਰ ਲਾਂਗੇ ਤੁਹਾਡੇ ਨਾਲ। ਚੱਲਦੇ ਆ ਮੈਂ ਤਾਜ। ਤਾਜ ਚੱਲ ਗਏ ਹੈ ਤਾਜ ਓਏ?
ਮੈਂ ਐਂ ਵੀ ਕਰ ਸਕਦਾ।
ਕਿਵੇਂ ਤੂੰ ਕਰ ਸਕਦਾ? ਡਿੱਗ ਨਾ ਪਈ ਪੁੱਤ। ਆ ਚੱਲੀ ਪੁੱਤ, ਜਾਏਗਾ ਮੋਟਰਸਾਈਕਲ ਤੇ ਚੱਲੀ ਕਿ ਸਾਈਕਲ ਤੇ?
ਮੋਟਰਸਾਈਕਲ ਤੇ ਚੱਲੇਗਾ?
ਮੋਟਰਸਾਈਕਲ ਬਾਈਕ ਲੱਗਦਾ, ਬਾਈਕ ਬਾਈਕ ਸਾਈਕਲ ਬਾਈਕ।
ਰੇਡਾਂ ਪਾਏਗਾ?
ਕਬੱਡੀ ਖੇਡਣ ਦੀ ਤਾਂ ਮੇਰੀ।
ਹਾਂ, ਕੀ ਹੈ?
ਕਬੱਡੀ ਖੇਡਦਾ ਨਹੀਂ ਕਦੇ, ਏਦਾਂ ਹੀ ਪਾ ਲੂੰਗਾ, ਏਦਾਂ ਹੀ ਪਾ।
ਰੇਡਾਂ ਹੀ ਪਾ ਲੇਗਾ? ਤਾਜ ਰੇਡਾਂ ਹੀ ਪਾ ਲਓ ਜੀ, ਕਬੱਡੀ ਨਹੀਂ ਖੇਡਦਾ ਹਨਾ ਤਾਜ?
ਆ ਇਹ ਤਾਂ ਬ੍ਰੇਕ ਕਿਉਂ ਨਹੀਂ ਸ਼ੁਰੂ ਹੋਇਆ?
ਹੌਲੀ ਤੋਰ ਯਾਰ। ਚੱਲਦੇ ਆਪਾਂ ਲੈ।
ਇਹ ਤਾਂ ਬ੍ਰੇਕ ਕਿਉਂ ਨਹੀਂ ਸ਼ੁਰੂ ਹੋਇਆ?
ਲੈ ਪਰੇ ਕਰ।
ਇਹ ਤਾਂ ਬ੍ਰੇਕ ਤਾਂ ਸ਼ੁਰੂ ਕਰ ਦੇ ਪਹਿਲਾਂ, ਪਹਿਲਾਂ ਤਾਂ ਬ੍ਰੇਕ ਬ੍ਰੇਕ ਸ਼ੁਰੂ ਕਰ ਦੇ।
ਇਧਰੋਂ ਟੋਪੀ ਜੀ ਖਿੱਚ ਲੈ ਉਰਲੇ ਕੰਨ ਤੇ।
ਐਲੀਫੈਂਟ, ਹੈਲੋ ਰੋਡੋ, ਐਨੀ ਫੈਂਸ ਪਤੰਗ।
ਬਾਹਲੀਆਂ ਗੱਲਾਂ ਮਾਰਦਾ।
ਮੰਮਾ, ਅੱਜ ਨਾ
ਇੱਕ ਮਿੰਟ,
ਮੇਰੀ ਹੱਡੀ ਲੋਡ ਹੋ ਗਈ ਸੀਗੀ, ਇਹਨਾਂ ਦਾ ਹੱਡੀ ਲੋਡ ਹੋ ਗਈ ਸੀ।
ਹੱਡੀ ਲੋਟ ਹੋ ਗਈ ਸੀ।
ਲੋਡ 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 ਲੋਡ।
ਬਾਏ ਬਾਏ
ਮੈਂ ਤਾਂ ਇਹਦੇ ਨਾਲ ਹੱਡੀ ਲੋਡ ਹੋ ਗਈ ਸੀ, ਲੋਡ, ਹੱਡੀ ਲੋਡ ਹੋ ਗਈ ਸੀ।
ਬਾਏ ਕਰ।
Bye bye. ਪਹਿਲਾਂ ਫੋਨ ਤਾਂ ਫੜਾ ਦੇ ਡੈਡੀ ਨੂੰ, ਜਾਂਦਾ ਜਾਂਦਾ ਵੀ ਵੀਡੀਓ ਬਣਾ ਦੂਗਾ। ਤਾਂ ਦੇਖ ਆ ਦੇਖ।
ਤੂੰ ਕਾਹਤੋਂ ਨਹੀਂ ਆਂਦਾ? ਤਾਜ ਤਾਂ ਮੁੱਕਰ ਗਿਆ ਮੇਰੇ ਨਾਲ, ਜਾਂਦਾ ਨਹੀਂ, ਤੂੰ ਰੇਡਾਂ ਪਾਉਂਦਾ ਨਹੀਂ ਇਹ। ਬਸ ਰਹਿਣ ਦੇ, ਛੱਡ ਦੇ।
ਮੈਂ ਜੇ ਮੈਂ ਨਹੀਂ ਜਾਂਦਾ ਫਿਰ ਤੈਨੂੰ ਵੀ ਨੀ ਜਾਣ ਦਿੰਦਾ।
ਉਹ ਤਾਂ ਮੈਂ ਜਾ ਕੇ ਆਉਣਾ।
ਤੇ ਤੂੰ ਜਾਣ।
ਥੋੜਾ ਫਰੋਸਪੁਰੀ ਤੇ ਭੰਨੇ ਕਲਾਂ ਦਾ ਲਾਸਟ ਮੁਕਾਬਲਾ ਹੋਣਾ ਜੀ।
ਪੁੱਤਰ ਮਿੱਠੜੇ ਮੇਵੇ ਧੀਆਂ ਰੱਬ ਸਭ ਨੂੰ ਦੇਵੇ। ਇੱਕ ਬੱਚੀ ਆਈ ਆ ਭਾਖੜੇ ਤੋਂ, ਜਿਹਨੇ ਭੱਜ ਕੇ ਇਸ ਗਰਾਊਂਡ ਦਾ ਚੱਕਰ ਲਾਉਣਾ ਕਿ ਮਾਤਾ ਜੀ ਬਿਮਾਰ ਰਹਿੰਦੇ ਹੈ ਔਰ ਕਿਸੇ ਦਾ ਦਿਲ ਨਹੀਂ ਕਰਦਾ ਬਾਈ ਗਰਾਊਂਡਾਂ ਦੇ ਵਿੱਚ ਇਹ ਚੱਕਰ ਲਾਉਣ ਨੂੰ, ਇਹ ਮਜਬੂਰੀ ਬਣ ਜਾਂਦੀ ਹੈ ਕਈ ਵਾਰੀ। ਸਾਡੇ ਇਸ ਨਗਰ ਦੇ ਕਹਿੰਦੇ ਦੋ ਗੁਰੂ, ਇੱਕ ਪਾਸੇ ਕਹਿੰਦੇ ਕਾਲੇ ਜਾਨਵੀ ਦੇ ਵੱਡੀ ਟੀਮ ਉਤਾਰੀ ਹੈ, ਉਲਕ ਵਾਲੇ ਮੁੰਡੇ ਪਾਣੀ ਦੀ ਟੈਂਕੀ ਵਾਲੀ ਸਾਈਡ ਆਹ, ਦੂਸਰੇ ਪਾਸੇ ਕਹਿੰਦੇ ਹਰਿਆਣੇ ਦਾ ਮੰਨੇ ਪ੍ਰਮੰਨੇ ਪਿੰਡ ਆਹ ਕਹਿੰਦੇ ਝੁੰਡੇ ਦਾ ਨਾਮ ਵੱਡਾ ਮੇਰੇ ਪੰਜਾਬੀ ਨੂੰ। ਜਦੋਂ ਪਿਛਲੇ ਸਾਲ ਕਹਿੰਦੇ
ਸਾਡੇ ਮਾਸਟਰ ਜੀ, ਮਾਸਟਰ ਗੰਭੂਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਆਪਣੇ ਆਪ ਫੋਨ ਕਰਕੇ ਕਹਿ ਦਿੰਦੇ ਹੁੰਦੇ ਆ ਵੀ ਕਲੱਬ ਵੱਲੋਂ ਜਿਹੜਾ ਮਰਜ਼ੀ ਸਹਿਯੋਗ ਲਗਾ ਦਿਓ। ਬਹੁਤ ਬਹੁਤ ਧੰਨਵਾਦ ਹੈ ਮਾਸਟਰ ਜੀ, ਸਵੇਰ ਤੋਂ ਤੁਸੀਂ ਹਾਜ਼ਰੀ ਭਰ ਰਹੇ ਹੋਗੇ। ਗਿਆਰਾਂ ਸੌ ਰੁਪਏ ਦਾ ਸਹਿਯੋਗ ਕੀਤਾ, ਕਲੱਬ ਦੀ ਤਰਫ ਤੋਂ ਉਹਨਾਂ ਦਾ ਸਨਮਾਨ ਕੀਤਾ ਗਿਆ। ਰਿਸ਼ਪਾਲ ਬਾਈ, ਇੱਕ ਯਾਦਗਾਰੀ ਤਸਵੀਰ ਮਾਸਟਰ ਗੰਦੂਰ ਸਿੰਘ ਜੀ ਹੋਰਾਂ ਨਾਲ।
ਵੀਰੇ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਜਿਹੜੇ ਖੇਡ ਮੈਦਾਨ ਦੇ ਲਾਗੇ ਆ ਜਾਓ ਜਲਦੀ ਨਾਲ। ਜਗਾਰਾਮ ਤੀਰਥ ਵਰਸਜ ਹਮੀਦੀ ਭਾਈ ਤੌਰ ਤੇ ਜੰਗੀ ਲਾਲਾ, ਇਹ ਟੀਮਾਂ ਆਓ ਜਲਦੀ ਦੇ ਨਾਲ। ਪ੍ਰਬੰਧਕਾਂ ਨੂੰ ਅੱਜ ਦੇ ਖੇਡ ਮੇਲੇ ਦੀ ਲੱਖ ਲੱਖ ਮੁਬਾਰਕਬਾਦ ਹੈ। ਔਰ ਧਰਤੀ ਕਹਿੰਦੇ ਹਰਿਆਣੇ ਦੀ ਹੈ। ਆਹ ਮੇਰੇ ਮਿੱਤਰੋ ਪਹਿਲੀ ਵਾਰ ਆ ਕਹਿੰਦੇ ਫੱਤਰ ਝੰਡੇ ਦੀ ਧਰਤੀ ਦਾ ਜੋ ਇੱਕ ਸਿਰੇ ਦਾ ਨੰਬਰ ਕਹਿੰਦੇ ਆਪਣੀ ਟੀਮ ਦੇ ਕਹਿੰਦੇ ਹਿੱਸੇ ਜੋੜਨ ਦੇ ਵਿੱਚ ਮੁੰਡਾ ਕਹਿੰਦੇ ਕਾਮਯਾਬ ਹੋ ਗਿਆ। ਅੱਜ ਦਾ ਖੇਡ ਮੇਲਾ ਕਹਿੰਦੇ ਬੱਬੂ ਰੰਨੀ ਹੋਣੀ ਔਰ ਬਿੱਲੇ ਹੋਣੀ ਭਰਾ ਸਾਡੇ ਕਬੱਡੀ ਅਨਲਿਮਟਿਡ ਦੇ ਉੱਪਰ ਕਹਿੰਦੇ ਲਾਈਵ ਟੈਲੀਕਾਸਟ ਕਰ ਰਹੇ ਆ। ਅਗਲੀ ਰੇਡ ਕਹਿੰਦੇ ਉਹਨਾਂ ਬੜਾ ਪਾਉਣ ਦੇ ਲਈ ਫਿਰ ਵਾਧਾ ਹੋਇਆ। ਆਹ ਚਾਰ ਦੀਆਂ ਚਾਰ ਮੰਨੇ ਪ੍ਰਬੰਧੇ ਮੰਨੇ ਪ੍ਰਬੰਧੇ ਜਾਂ ਫਿਰ ਪ੍ਰਵੇਲ ਦਾ ਧਾਵਾ ਆਹ ਸਾਹਮਣੇ ਲਾ ਜੱਫਾ ਕਹਿੰਦੇ ਜਾਨਵੀ ਵਾਲਾ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਜਗਾਰਾਮ ਤੀਰਥ ਤੇ ਹਮੀਦੀ, ਇਹਨਾਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਵੀ ਟੀਮਾਂ ਜਿਹੜੀਆਂ ਉਹ ਖੇਡ ਮੈਦਾਨ ਦੇ ਵਿੱਚ ਪੁੱਜੋ। ਆਹ ਮੁੰਡਾ ਕਹਿੰਦੇ ਮੇਰੇ ਮਿੱਤਰ ਹਰਿਆਣੇ ਤੋਂ ਸੱਦਿਆ
ਬਲਕੌਰ ਸਿੰਘ ਮੈਂਬਰ, ਬਲਕੌਰ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਪੋਰਟਸ ਕਲੱਬ ਸਮੂਹ ਦੀ ਤਰਫ ਤੋਂ ਹਰ ਸਾਲ ਵੱਡਾ ਸਹਿਯੋਗ ਹੈ। ਮੈਂਬਰ ਸਾਹਿਬ ਜੀ ਹੈ।
ਇਧਰ ਅਲੇਵੇ ਵਾਲਾ ਆਹ ਮੁੰਡੇ ਦਾ ਕਹਿੰਦੇ ਲੇਵਾ ਪਿੰਡ ਹੈ ਤੇ ਸਿਰੇ ਦਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਆਹ ਮੈਚ ਕਹਿੰਦੇ ਜਾਨਵੀ ਨੂੰ ਜਿੱਤਣਾ ਜੀ ਜਾਨਵੀ। ਲੈ ਵੀ ਫਤਿਹ ਟਾਈਮ ਤੇ ਬਾਈ ਚਾਰ ਪੰਜ ਨੰਬਰ ਮਿਲਣਗੇ, ਟੀਮਾਂ ਬਹੁਤ ਰਿਕਾਰਡ ਹੋ ਗਈ ਹੈ। ਆਹ ਮੈਚ ਜਾਨਵੀ ਨੇ ਜਿੱਤਿਆ ਜੀ। ਬਾਈ ਅਗਲੀਆਂ ਟੀਮਾਂ ਹਾਲੇ ਤੱਕ ਗਰਾਊਂਡ ਦੇ ਨੇੜੇ ਤੇੜੇ ਨਹੀਂ ਕਿਤੇ ਆਈਆਂ। ਜਗਾਰਾਮ ਤੀਰਥ ਤੇ ਹਮੀਦੀ, ਭਾਈ ਬਖਤੌਰ ਤੇ ਜੰਗੀ ਰਾਣਾ, ਖੋਖਰ ਖੁਰਦ ਤੇ ਮਲਕਾਨਾ, ਜਮਾਲਪੁਰ ਸੇਖਾ ਤੇ ਡੇਰਾ ਬੜਾ ਬਾਈ ਤੇ ਨਾਲ ਬਾਈ ਲੋਰੀ ਦੀ ਟੀਮ ਆਓ ਬਾਈ। ਆ ਮੁੰਡੇ ਭੰਗਿਆਂ ਵਾਲੇ ਲੰਮੇ ਸਮੇਂ ਤੋਂ ਆਏ ਹੋਏ ਆ ਤੇ ਬੰਟੀ ਨੂੰ ਮੈਂ ਬੇਨਤੀ ਕਰਦਾ ਰੋੜੀ ਵਾਲੇ ਨੂੰ ਬਾਈ ਆਓ ਜਲਦੀ ਦੇ ਨਾਲ। ਜਗਾਰਾਮ ਤੀਰਥ ਤੇ ਹਮੀਦੀ ਬਹਾਦਰ। ਹਾਂ, ਚੱਕਰ ਦਾ ਏਰੀਆ ਬਾਈ ਪਹਿਲਾਂ ਕਹਿੰਦੇ ਮੈਚ ਇੱਕ ਲੇਟ ਹੋ ਗਿਆ, ਇਸ ਕਰਕੇ ਟੀਮ ਥੋੜੀ ਲੇਟ ਆਈ ਹੈ, ਮਾਫੀ ਚਾਹੁੰਦੇ ਆ। ਹਾਂਜੀ
ਪਵਿੱਤਰ ਸਾਡਾ ਵੀਰ ਦੰਦੀਵਾਲ ਹਵੇਲੀ ਵਾਲਾ ਜਿੱਥੇ ਵਾਸ ਹੁੰਦਾ, ਮਾਸਟਰ ਗੁਰਬੇਅੰਤ ਸਿੰਘ ਜੀਆਂ ਕੋਲ ਆਵੇ।
ਵੀਰੇ, ਗੱਲ ਪਰ ਪ੍ਰਬੰਧਕਾਂ ਦੀ ਆਪਣੀ ਮਜਬੂਰੀ ਬਣ ਗਈ, ਟੀਮਾਂ ਬਹੁਤ ਐਂਟਰ ਹੋ ਗਈਆਂ ਨੇ, ਐਂਟਰ ਕਰ ਵੀ ਲਈਆਂ ਬੰਦਿਆਂ ਨੇ। ਵੇਖੋ ਯਾਰ, ਹੁਣ ਆਪਣਾ ਵੀ ਫਰਜ਼ ਬਣਦਾ ਜੇ ਇਹਨਾਂ ਨੇ ਟੀਮਾਂ ਐਂਟਰ ਕਰਦੀਆਂ ਤੇ ਹੁਣ ਟੀਮਾਂ ਆਖਦੀਆਂ ਵੀ ਸਾਡਾ ਮੈਚ ਲੇਟ ਕਰ ਦਿਓ, ਸਾਡਾ ਮੈਚ ਲੇਟ ਕਰ ਦਿਓ। ਕਿਸੇ ਦਾ ਮੈਚ ਪ੍ਰਬੰਧਕ ਕਹਿੰਦੇ ਅੱਗੇ ਪਿੱਛੇ ਨਹੀਂ ਹੋਣਾ, ਨੋਟ ਕਰਿਓ ਜਰਾ। ਸਾਰੀਆਂ ਟੀਮਾਂ ਦੇ ਪਲੇਅਰਾਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ। ਲਓ ਪਹਿਲੀ ਰੇਡ ਖੇਡ ਮੈਦਾਨ ਦੇ ਵਿੱਚ ਕਹਿੰਦੇ ਪਹਿਲਾ ਮੁਕਾਬਲਾ ਜਿਹੜਾ ਸ਼ੁਰੂ ਹੋ ਚੁੱਕਿਆ ਮੇਰੇ ਵੀਰੋ, ਇੱਕ ਪਾਸੇ ਹਾਕਮ ਵਾਲਾ ਹੈ।
ਇੱਕ ਮਿੰਟ ਦੇ ਦਿਓ ਬਸ, ਆਹ ਦੋ ਚਾਰ ਸਨਮਾਨ ਨੇ, ਟੀਮਾਂ ਸੱਦ ਕੇ ਗਰਾਊਂਡ ਤੇ ਰੱਖ ਲਈਏ, ਸਨਮਾਨ ਕਰਵਾ ਦਈਏ। ਆਹ ਮਾਸਟਰ ਜੀ ਕਰਾਓ ਸਨਮਾਨ। ਆ ਬਈ ਐਦੂ ਪਹਿਲਾਂ ਪੰਜ ਟੀਮਾਂ ਆ ਗਈਆਂ ਮੇਰੇ ਕੋਲ ਮੈਚ ਲੇਟ ਕਰਾਉਣ ਵਾਲੀਆਂ, ਹੁਣ ਤੁਸੀਂ ਦੱਸ ਲਓ ਕਿਹਦਾ ਮੈਚ ਲੇਟ ਕਰਾਉਣਾ ਇਹ ਬਈ, ਫਿਰ ਕਿਵੇਂ ਕਰਾਵਾਂਗੇ ਮੈਚ? ਸਕ੍ਰੈਚ ਕਰ ਦਿਓ ਜਿਹੜੀ ਵੀ ਟੀਮ ਲੇਟ ਹੁੰਦੀ ਹੈ। ਸਾਡੇ ਕੋਲੇ ਕੋਈ ਅਹੁਦਾ ਨਹੀਂ ਹੈਗਾ ਬਈ ਮੈਚ ਲੇਟ ਕਰਨ ਦਾ। ਇਹ ਤੋਂ ਬਾਅਦ ਮੈਚ ਡੇਰਾ ਜਾਣਦੀ ਤੇ ਉਲਕ ਦੀਆਂ ਟੀਮਾਂ ਆ ਜਾਣ, ਜਗਾਰਾਮ ਤੀਰਥ ਤੇ ਹਮੀਦੀ, ਭਾਈ ਬਖਤੌਰ ਤੇ ਜੰਗੀ।
ਵੀਰੇ ਕਿਸੇ ਨਾਲ ਸਮੇਂ ਦੀ ਕੋਈ ਲਿਹਾਜ਼ ਨਹੀਂ, ਕੋਈ ਛੋਟ ਨਹੀਂ ਸਮੇਂ ਦੀ। ਭਰਾ ਬਣ ਕੇ ਸਿੱਧੇ ਹੋ ਕੇ ਹੁਣ ਗਰਾਊਂਡ ਦੇ ਵਿੱਚ ਆ ਜਾਓ।
ਦੋ ਚੋਟੀ ਦੀਆਂ ਟੀਮਾਂ ਦਾ ਇਹ ਮੁਕਾਬਲਾ ਜਿਹੜਾ ਇਸ ਵੇਲੇ। ਹਾਂਜੀ ਦਿਲਦਾਰ ਸਿੰਘ ਜੀ, ਅਗਲੀ ਕਾਰਵਾਈ।
ਹਾਂਜੀ, ਗੁਰਦੁਆਰਾ ਸਾਹਿਬ ਦੇ ਬਹੁਤ ਹੀ ਸਨਮਾਨਯੋਗ ਕਮੇਟੀ ਮੈਂਬਰ ਸਾਡੇ ਵਿਚਕਾਰ ਪਹੁੰਚੇ ਨੇ। ਦੋਨੋਂ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਇੱਕ ਇਹ ਵੀ ਦੱਸ ਦਈਏ ਕਿ ਨਗਰ ਸੂਰਤੀਆ 'ਚ ਹਰ ਸਾਲ ਦੋ ਦੋ ਕਬੱਡੀ ਟੂਰਨਾਮੈਂਟ ਹੋ ਰਹੇ ਸਨ। ਇਹ ਗੁਰਦੁਆਰਾ ਕਮੇਟੀ ਜਿਨ੍ਹਾਂ ਨੇ ਇੱਕ ਟੂਰਨਾਮੈਂਟ ਕਰਾਉਣ ਦੇ ਲਈ ਦੋਨੋਂ ਕਲੱਬਾਂ ਨੂੰ ਸਹਿਮਤ ਕੀਤਾ, ਨੰਬਰਦਾਰ ਮੇਜਰ ਸਿੰਘ ਜੀ ਹੋਰਾਂ ਦਾ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਅੱਗੇ ਹੋ ਕੇ ਇਹਨਾਂ ਜ਼ਿੰਮੇਵਾਰੀਆਂ ਨੂੰ ਓਟਿਆ। ਦੋਨੋਂ ਗੁਰਦੁਆਰਾ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਜ਼ੋਰਦਾਰ ਤਾੜੀ ਆਪਣੇ ਗੁਰਦੁਆਰਾ ਸਾਹਿਬ ਦੇ ਨਾਂ ਤੇ, ਕਿਉਂਕਿ ਮਹੰਤ ਬਾਬਾ ਚੰਦ ਸਿੰਘ ਜੀ ਤੇ ਮਹੰਤ ਬਾਬਾ ਚੰਦ ਸੂਰਤੀਆ ਸਪੋਰਟਸ ਕਲੱਬ ਦੀ ਤਰਫ ਤੋਂ ਆਰਗੇਨਾਈਜ਼ ਕੀਤਾ ਗਿਆ ਗਾ। ਦੋਨੋਂ ਕਮੇਟੀਆਂ ਦਾ ਬਹੁਤ ਬਹੁਤ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਉਧਰ ਦੋਨੋਂ ਗੁਰੂ ਘਰ ਦੀਆਂ ਕਮੇਟੀਆਂ ਦਾ ਜਿਹੜਾ ਸਨਮਾਨ ਕੀਤਾ ਗਿਆ, ਪਰ ਮੈਂ ਬੇਨਤੀ ਕਰਦਾ ਅਗਲੇ ਮੈਚ ਦੀਆਂ ਟੀਮਾਂ ਨੂੰ ਲੈ ਵੀ ਜਿੰਦਰ, ਅਗਲੇ ਮੁਕਾਬਲੇ ਦੀਆਂ ਟੀਮਾਂ ਜਿਹੜੇ ਸਮਾਂ ਆਪਣੇ ਕੋਲ ਘੱਟ ਹੈ ਬਾਈ, ਟੀਮਾਂ ਹੁਣ ਅੱਗੇ ਪਿੱਛੇ ਨਾ ਮੈਚ ਕਰਵਾਉਣ ਦੇ ਲਈ ਸਾਡੇ ਕੋਲ ਪਹੁੰਚੋ। ਉਹ ਗੱਭਰੂ ਚੋਟੀ ਦੇ ਰਾਜਾ ਬਾਲਟ ਤੀਰਥ ਦੀਪਾ, ਵਾਹਲਾ ਛੱਡ ਨਸ਼ਾ ਨੂੰ ਕਰਦਾ ਜ਼ਿੰਦਗੀ ਨਾਲ ਸ਼ਰੀਕਾ, ਇਹ ਖੇਡ ਪੰਜਾਬੀ ਦੀ ਰੱਖਣੀ ਚਾਹੁੰਦੇ ਜੇ ਚਮਕਾ ਕੇ, ਆਹ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰੋ, ਬਹਿ ਜਾਓ ਗੋਡੀ ਲਾ ਕੇ। ਇਧਰ ਖੇਤਾਂ ਵਾਲੀ ਸਾਈਡ ਟੀਮ ਜਿਹੜੀ ਦੂਲੇਵਾਲ ਪਿੰਡ ਦੀ ਹੈ ਮੇਰੇ ਮਿੱਤਰੋ, ਗੁਰਦਾਸਪੁਰ ਕਲੱਬ ਕਹਿੰਦੇ ਦੂਲੇਵਾਲ, ਆਹ ਦੂਸਰੇ ਪਾਸੇ ਕਹਿੰਦੇ ਜੱਗੂ ਦਾ ਸਿੱਕਾ ਚੱਲਦਾ ਹੈ। ਆਹ ਕਹਿੰਦੇ ਹਾਕਮ ਵਾਲੀ ਵਾਲਾ ਆ ਗਿਆ ਮੇਰੇ ਮਿੱਤਰੋ, ਇੱਕ ਪਾਸੇ ਕਹਿੰਦੇ ਹੁਣ ਦੇ ਨੇ।
ਸਾਡਾ ਸਨਮਾਨ ਕੀਤਾ ਜਾ ਰਿਹਾ। ਕੁਲਵਿੰਦਰ ਤੇ ਬਿੰਦੀ ਦੋਨੇ ਵੀਰਾਂ ਨੇ ਗਿਆਰਾਂ ਗਿਆਰਾਂ ਸੌ ਰੁਪਏ ਦਾ ਸਹਿਯੋਗ ਕੀਤਾ, ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਦਾ ਪ੍ਰੇਮ ਸਾਡੇ ਨਾਲ ਬਣਿਆ ਰਹੇ। ਉਧਰ ਸਾਡਾ ਵੀਰ ਕਾਲੀ ਵੀ ਪਹੁੰਚ ਗਿਆ ਸੀ ਵਾਲਾ, ਬਾਈ ਨੂੰ ਜੀ ਆਇਆਂ ਕਹਿੰਦੇ ਆ। ਗਿਆਰਾਂ ਹਜ਼ਾਰ ਰੁਪਏ ਦਾ ਸਹਿਯੋਗ ਹੈ ਬਾਈ ਸਿੰਘੋ ਤੋਂ, ਪਰ ਸਾਡੇ ਨਾਲ ਵੱਡਾ ਪਿਆਰ ਹੈ ਰਿਸ਼ਪਾਲ ਹੋਰਿਆਂ ਨਾਲ, ਪਵਿੱਤਰ ਹੋਰਿਆਂ ਨਾਲ। ਔਰ ਸਾਡੇ ਨਾਲ ਉਹ ਬਾਈ ਕਹਿੰਦਾ ਵੀ ਫੰਡ ਜਿੱਡੀ ਮਰਜ਼ੀ ਪਰਚੀ ਕੱਟ ਦਿਆ ਕਰੋ, ਤਾਂ ਸਾਡੀ ਸਭ ਤੋਂ ਵੱਡੀ ਪਰਚੀ ਗਿਆਰਾਂ ਹਜ਼ਾਰ ਦੀ ਸੀ, ਤਾਂ ਬਾਈ ਸਾਡੇ ਕਲੱਬ ਮੈਂਬਰ ਅਸੀਂ ਕਹਿ ਸਕਦੇ ਹਾਂ, ਬਾਈ ਕਾਲੀ ਨੂੰ ਜੀ ਆਇਆਂ ਕਹਿੰਦੇ ਸਿੰਘ ਵਾਲੇ, ਬਹੁਤ ਬਹੁਤ ਧੰਨਵਾਦ ਬਾਈ ਦਾ।
ਪਹਿਲਾ ਮੁਕਾਬਲਾ ਗੁਰਦਾਸਪੁਰ ਕਲੱਬ ਦੂਲੇਵਾਲ ਨੇ ਜਿੱਤ ਲਿਆ ਜੀ। ਬਾਈ ਛੇ ਸੱਤ ਨੰਬਰ ਹੀ ਹੈ ਤੇ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਬਈ ਸਾਡਾ ਸਾਥ ਦਿਓ ਸਾਰੇ। ਸਾਢੇ ਪੰਜ ਤੇ ਛੇ ਨੰਬਰ ਜੀ ਰੇਡ ਕਿੱਦਾਂ ਜੀ? ਦੱਸਿਓ ਜੀ ਇੱਕ ਵਾਰੀ ਰੇਡਾਂ ਕਿਵੇਂ ਹੈ? ਨਿੰਮਾ ਘੋੜੀਪੁਰੀਆ ਪੁੱਜਿਆ ਹੈ, ਰੇਡਾਂ ਕਿਵੇਂ ਜੀ? ਖੁੱਲੀਆਂ? ਇੱਕ ਵਾਰੀ ਪੁੱਛ ਲਓ, ਕਨਫਰਮ ਕਰ ਲਓ, ਮਾਸਟਰ ਦਿਲਦਾਰ ਸਿੰਘ ਜੀ ਦੱਸਣਗੇ।
ਹਾਂਜੀ, ਪਹਿਲਾਂ ਤਾਂ ਅਸੀਂ ਤੁਹਾਡੇ ਨਾਲ ਰੋਜ਼ ਗਾਣਾ ਸਾਂਝਾ ਕਰਿਆ ਕਰਾਂਗੇ ਦੋ ਬੋਲ ਕੁਝ ਵੀ। ਖੇਤ ਤਾਂ ਜਾਇਆ ਨਹੀਂ ਗਿਆ ਘਰੇ ਤੇ ਖੇਤ 'ਚ ਫਰਕ ਹੁੰਦਾ ਵੀ ਖੁੱਲ੍ਹ ਕੇ ਜਗਾਇਆ ਜਾਂਦਾ, ਫਿਰ ਵੀ ਪੇਸ਼ ਕਰਦੇ ਹਾਂ ਆਪਾਂ ਦੋ ਬੋਲ। ਤੇ
ਕੀੜੇ ਪੈਣਗੇ, ਮਰੇਗੀ ਸੱਪ ਲੜ ਕੇ, ਮਿੱਤਰਾਂ ਨੂੰ ਧੋਖਾ ਦੇਣ ਐ ਨੀ ਕੀੜੇ ਪੈਣਗੇ, ਹੋ ਕੀੜੇ ਪੈਣਗੇ।
ਹੀਰ ਧੋਖਾ ਕੀਤਾ ਰਾਂਝੇ ਨਾਲ ਸੀ, ਮੱਝਾਂ ਮੁਫਤ ਚਰਾਈਆਂ ਬਾਰਾਂ ਸਾਲ ਸੀ। ਹੀਰ ਧੋਖਾ ਕੀਤਾ ਰਾਂਝੇ ਨਾਲ ਸੀ, ਮੱਝਾਂ ਮੁਫਤ ਚਰਾਈਆਂ ਬਾਰਾਂ ਸਾਲ ਸੀ। ਬਹਿ ਗਈ ਸੈਦੇ ਦੀ ਅਖੀਰ ਡੋਲੀ ਚੜ੍ਹ ਕੇ, ਮਿੱਤਰਾਂ ਨੂੰ ਧੋਖਾ ਦੇਣੀਏ ਨੀ ਕੀੜੇ ਪੈਣਗੇ, ਕੀੜੇ ਪੈਣਗੇ ਮਰੇਗੀ ਸੱਪ ਲੜ ਕੇ। ਮਿੱਤਰਾਂ ਨੂੰ ਧੋਖਾ ਦੇਣੀਏ ਨੀ ਕੀੜੇ ਪੈਣਗੇ। ਉਹ ਸੋਹਣੀ ਸੀ ਯਾਰੀ ਸੋਹਣੀ ਹੀ ਨਿਭਾ ਗਈ, ਮਹੀਵਾਲ ਦੇ ਸੀ ਜਿੰਦ ਲੇਖੇ ਲਾ ਗਈ। ਜਿਉਂਦੀ ਅੱਜ ਵੀ ਤਨਾ ਦੇ ਵਿੱਚ ਮਰ ਕੇ, ਮਿੱਤਰਾਂ ਨੂੰ ਧੋਖਾ ਦੇਣੀਏ ਹੋ ਕੀੜੇ ਪੈਣਗੇ, ਮਰੇਗੀ ਸੱਪ ਲੜ ਕੇ। ਮਿੱਤਰਾਂ ਨੂੰ ਧੋਖਾ ਦੇਣੀਏ ਕੀੜੇ ਪੈਣਗੇ।
ਉਮੀਦ ਆ ਪਸੰਦ ਆਊਗਾ। ਹਾਂਜੀ, ਉਮੀਦ ਕਰਦੇ ਹਾਂ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਤੁਹਾ ਤੁਹਾਡੇ ਨਾਲ ਕੁਝ ਪਲ ਟੂਰਨਾਮੈਂਟ ਦੇ ਸਾਂਝੇ ਕਰੇ ਤੇ ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਜੇ ਵੀਰ ਕੋਈ ਨਵਾਂ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ, ਜੇ ਵੀਰ ਕੋਈ ਨਵਾਂ ਆਇਆ ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਤੇ ਦੇਖਦੇ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰੋ। ਮਿਲਦੇ ਹਾਂ ਕੱਲ੍ਹ ਦੇ ਨਵੇਂ ਵਲੌਗ ਵਿੱਚ। ਧੰਨਵਾਦ।